ਕੈਂਡੀਡੇਟ ਨੇ ਤੁਹਾਡੇ ਹੱਕ ਦੇ ਵਿੱਚ ਆਪਣੀ ਸੀਟ ਛੱਡ ਦਿੱਤੀ ਹੈ। ਇਹ ਦੂਸਰਾ ਕੈਂਡੀਡੇਟ ਹੋਇਆ ਜੀ, ਪਹਿਲਾਂ ਮਾਨ ਦਲ ਵੱਲੋਂ ਹੋਇਆ, ਹੁਣ ਇਹ ਆਜ਼ਾਦ ਉਮੀਦਵਾਰ ਨੇ ਜਿਨ੍ਹਾਂ ਨੇ ਛੱਡਿਆ। ਕੀ ਕਹਿਣਾ ਚਾਹੁੰਦੇ?
ਤੇ ਜੀ ਮੈਂ ਇਹਨਾਂ ਦਾ, ਇਹਨਾਂ ਦੇ ਸੱਜਣਾ ਸੰਬੰਧੀਆਂ ਦਾ, ਜਿਨ੍ਹਾਂ ਨੇ ਇਹਨਾਂ ਨੂੰ ਸਾਨੂੰ ਸਮਰਥਨ ਕਰਨ ਵਾਸਤੇ ਪ੍ਰੇਰਿਆ ਜਾਂ ਹੱਲਾਸ਼ੇਰੀ ਦਿੱਤੀ ਹੈ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਕੌਮ ਦੇ, ਪੰਜਾਬ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਇਹ ਫੈਸਲਾ ਲਿਆ। ਇਹਦੀ ਸਾਰੇ ਪੰਜਾਬੀਆਂ ਨੂੰ, ਸਾਰਿਆਂ ਨੂੰ ਸ਼ਲਾਘਾ ਕਰਨੀ ਚਾਹੀਦੀ ਹੈ। ਸਾਡੇ ਜਿੰਨੇ ਸਾਡੇ ਸਹਿਯੋਗੀ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਮਾਣ ਸਤਿਕਾਰ ਬਖਸ਼ਣਾ ਚਾਹੀਦਾ ਕਿ ਜਿਨ੍ਹਾਂ ਨੇ ਕੌਮ ਦੇ ਵਡੇਰੇ ਹਿੱਤਾਂ ਲਈ ਇੱਕ ਆਪਣੀ ਕੁਰਬਾਨੀ ਵਾਲੀ ਗੱਲ ਕੀਤੀ ਹੈ। ਤੇ ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਇਹਨਾਂ ਸੰਬੰਧੀਆਂ ਦਾ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਪੰਜਾਬ ਦੇ ਵਡੇਰੇ, ਜੋ ਨਸ਼ੇ ਦਾ ਵੱਡਾ ਮੁੱਦਾ ਵਾ, ਜੋ ਸਾਡੇ ਛੇਵਾਂ ਦਰਿਆ ਨਸ਼ਿਆਂ ਦਾ ਵਹਿ ਰਿਹਾ, ਸਾਡੇ ਨੌਜਵਾਨ ਉਹ 'ਚ ਰੁੜ੍ਹਦੇ ਜਾ ਰਹੇ ਆ, ਉਹਦੇ ਵਾਸਤੇ ਜੋ ਅੰਮ੍ਰਿਤਪਾਲ ਸਿੰਘ ਨੇ ਉਹ ਕੁਛ 5-6 ਮਹੀਨੇ ਕੰਮ ਕੀਤਾ ਤੇ ਉਹ ਨੌਜਵਾਨਾਂ ਨੂੰ ਵੀ ਕਾਫੀ ਆਸ ਦੀ ਕਿਰਨ ਸੀ ਤੇ ਨੌਜਵਾਨ ਕਾਫੀ ਨਸ਼ਾ ਛੱਡ ਕੇ ਗੁਰੂ ਵੱਲ ਉਹਨਾਂ ਨੇ ਮੁਖ ਕੀਤਾ, ਅਨੰਦਪੁਰ ਵੱਲ ਨੂੰ ਮੂੰਹ ਮੋੜਿਆ। ਇਸ ਕਰਕੇ ਸਾਰਿਆਂ ਨੂੰ ਉਮੀਦ ਹੈ ਕਿ ਇਸ ਜਿਹੜੇ ਨਸ਼ਿਆਂ ਦੀ ਮੁਹਿੰਮ ਉਹਦੀ ਅਗਵਾਈ ਤਕਰੀਬਨ ਕਰ ਸਕਦੇ ਤੋਂ ਅੰਮ੍ਰਿਤਪਾਲ ਤੋਂ ਲੋਕਾਂ ਨੂੰ ਕਾਫੀ ਉਮੀਦਾਂ, ਤੇ ਇਹਨਾਂ ਨੇ ਵੀ ਮੇਰਾ ਖਿਆਲ ਹੈ ਕਿ ਇਸੇ ਸੋਚ ਨੂੰ ਮੁੱਖ ਰੱਖਦੇ ਹੋਇਆਂ ਸਾਨੂੰ ਸਮਰਥਨ ਦਿੱਤਾ ਤੇ ਅਸੀਂ ਇਹਨਾਂ ਦਾ ਧੰਨਵਾਦ। ਤੇ ਹੋਰ ਵੀ ਸੱਜਣਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਵੱਧ ਤੋਂ ਵੱਧ ਸਹਿਯੋਗ ਕਰੋ ਕਿ ਨਸ਼ਿਆਂ ਨੂੰ ਜਿਹੜਾ ਇਹ ਪੰਜਾਬ ਦੀ ਧਰਤੀ ਤੋਂ, ਜਿਹੜਾ ਸਾਡੇ ਗੁਰੂ ਸਾਹਿਬ ਦੀ ਸੋਚ ਦੇ ਖਿਲਾਫ ਆ, ਇਹਨੂੰ ਇਹਦੀਆਂ ਜੜ੍ਹਾਂ ਪੁੱਟੀਏ ਤੇ ਸਾਰੇ ਜਣੇ ਮਿਲ ਕੇ ਹੀ ਪੁੱਟੀਆਂ ਜਾ ਸਕਦੀਆਂ, ਇੱਕ ਵੱਡੀ ਲਹਿਰ ਦੀ ਲੋੜ ਆ। ਇਸ ਕਰਕੇ ਅਸੀਂ ਸਾਰਿਆਂ ਦਾ, ਸਾਰੇ ਪੰਜਾਬੀਆਂ ਦਾ, ਇਹਨਾਂ ਦਾ, ਜਿਹੜੇ ਵੀ ਪੰਜਾਬ ਦੇ ਸਿਰਦ ਲੋਕ ਆ, ਉਹਨਾਂ ਦੇ ਅਗਾੜੀ ਬੇਨਤੀ ਕਰਦੇ ਹਾਂ ਕਿ ਸਾਰੇ ਜਣੇ ਆਪਾਂ ਰਲ ਕੇ ਇੱਕ ਵੱਡਾ ਇਹ ਜਿਹੜੀ ਆਪਣੀ ਰਾਜਨੀਤਿਕ ਜੰਗ ਆ, ਇਹਦੇ ਵੀ ਮੋਰਚਾ ਫਤਿਹ ਕਰੀਏ ਤੇ ਉਦੋਂ ਬਾਅਦ 'ਚ ਜਿਹੜਾ ਆਪਾਂ ਜਿਹੜੇ ਵੀ ਪੰਜਾਬ ਦੇ ਮਸਲੇ ਆ ਜਾਂ ਨਸ਼ਿਆਂ ਦਾ ਵਾ, ਹੋਰ ਆ ਜਿਹੜੇ ਸਾਡੇ ਪੰਜਾਬ ਨਾਲ ਧੱਕੇ ਬੇਇਨਸਾਫੀ ਹੁੰਦੀਆਂ, ਉਹਨਾਂ ਵਾਸਤੇ ਸਾਰੇ ਜਣੇ ਆਪਾਂ ਰਲ ਕੇ ਲੜੀਏ।
ਜੀ, ਖਡੂਰ ਸਾਹਿਬ 'ਚ ਨਾ ਬਾਪੂ ਜੀ ਇੱਕ ਲੰਬੀ ਲਿਸਟ ਆ, ਬਹੁਤ ਸਾਰੇ ਆਜ਼ਾਦ ਉਮੀਦਵਾਰ ਵੀ ਖੜੇ ਨੇ, ਹਨਾ, ਵੱਖ-ਵੱਖ ਪਾਰਟੀਆਂ ਨੇ ਵੀ ਖਿਲਾਰੇ। ਕੋਈ ਹੋਰ ਵੀ ਉਮੀਦਵਾਰ ਤੁਹਾਡੀ ਟੱਚ 'ਚ ਹੈਗਾ ਜਾਂ ਤੁਹਾਨੂੰ ਕਿਸੇ ਨੇ ਪਹੁੰਚ ਕੀਤੀ ਤੁਹਾਡੇ ਤੱਕ ਵੀ ਜਾਂ ਅਸੀਂ ਸਮਰਥਨ ਦੇਣਾ ਚਾਹੁੰਦੇ ਹਾਂ ਜਾਂ ਕਿਸ ਤਰ੍ਹਾਂ ਕੋਈ ਗੱਲਬਾਤ ਹੋਈ ਹੋਵੇ?
ਨਹੀਂ, ਇੱਕ ਦੋ ਉਮੀਦਵਾਰਾਂ ਦੇ ਹੋਰ ਵੀ, ਇੱਕ ਉਹ ਬਲਵਿੰਦਰ ਸਿੰਘ ਤੁਰ ਸੀਗੇ, ਉਹਨਾਂ ਨੇ ਵੀ ਪਹਿਲਾਂ ਹੀ ਉਹਨਾਂ ਨੇ ਸਮਰਥਨ ਦੇ ਦਿੱਤਾ ਸੀਗਾ ਕਿ ਅਸੀਂ, ਉਹਨਾਂ ਨੇ ਕਾਗਜ਼ ਨਹੀਂ ਭਰੇ ਸੀਗੇ ਕਿ ਅਸੀਂ, ਇਸ ਕਰਕੇ ਕੋਈ ਹੋਰ ਵੀ ਇੱਕ ਦੋ ਸ਼ਾਇਦ ਚੱਲ ਰਹੀ ਹੈ ਗੱਲ ਕਿ ਉਹ ਕਹਿ ਰਹੇ ਕਿ ਅਸੀਂ ਸਮਰਥਨ ਕਰਾਂਗੇ। ਬਾਕੀ ਜਦੋਂ ਸਮਾਂ ਆਉਣ ਤੇ ਜਿਹੜਾ ਜਿਹੜਾ ਵੀ ਸਮਰਥਨ ਕਰੂ, ਉਹਦਾ ਅਸੀਂ ਧੰਨਵਾਦ ਕਰਦੇ ਹਾਂ, ਸਾਰਿਆਂ ਨੂੰ ਜੀ ਆਇਆਂ ਕਹਿੰਦੇ।
ਅਸੀਂ ਕਾਮਨ ਪੁਆਇੰਟ ਦੀ ਵੀ ਗੱਲ ਕਰਾਂਗੇ, ਬਾਪੂ ਜੀ ਦੀ ਗੱਲ ਟੋਕਦੇ ਹਾਂ।
ਜੀ, ਜੀ, ਜੀ।
ਕਾਰਨ ਇਹ ਹੈ ਕਿ ਸਭ ਤੋਂ ਜ਼ਿਆਦਾ ਕੋਈ ਐਸਐਸਪੀ, ਕੋਈ ਡੀਸੀ, ਕੋਈ ਮੰਤਰੀ ਇਹ ਨਹੀਂ ਕਹਿ ਸਕਦਾ ਪੰਜਾਬ ਦੀ ਧਰਤੀ ਦੇ ਉੱਤੇ ਕਿ ਮੇਰੇ ਏਰੀਏ 'ਚ ਨਜਾਇਜ਼ ਪਰਚਾ ਨਹੀਂ ਹੁੰਦਾ। ਅੰਮ੍ਰਿਤਪਾਲ ਆਏਗਾ, ਮੈਂ ਵਾਅਦਾ ਕਰਦਾ ਵਾਂ, ਮੈਂ ਸਮਾਜ ਸੇਵਾ ਕਰ ਰਿਹਾ ਵਾਂ, ਕਈ ਮੈਂ ਕਹਾਂਗਾ ਕਿ ਜਿਹੜੇ ਨਜਾਇਜ਼ ਪਰਚੇ ਆ, ਇਸ ਏਰੀਏ ਦੇ ਵਿੱਚ ਬਾਂਹ ਖੜ੍ਹੀ ਕਰਕੇ ਕਹਾਂਗੇ ਕਿ ਨਜਾਇਜ਼ ਪਰਚਾ ਕਿਸੇ ਤੇ ਨਹੀਂ ਹੋਏਗਾ।
ਨੰਬਰ 2, ਨਜਾਇਜ਼ ਪਰਚੇ ਹੋਣ ਦਾ ਕਾਰਨ ਆਪਾਂ ਪੁਲਿਸ ਨੂੰ ਹੀ ਦੋਸ਼ੀ ਮੰਨ ਰਹੇ ਹਾਂ। ਪੁਲਿਸ ਦੀ ਗਲਤੀ ਜਦ ਕਿ 2% ਹੁੰਦੀ ਹੈ, ਜ਼ਿਆਦਾਤਰ ਮੈਂ 1, 2, 4 ਚ ਮੇਰੇ ਕੋਲ ਕੇਸ ਆਉਂਦੇ ਰਹਿੰਦੇ ਨੇ। ਮੈਂ ਹਾਰ ਕੇ ਵੀ 22 ਦੇ ਵਿੱਚ ਉਸੇ ਦਾ ਦਫ਼ਤਰ ਚਲਾ ਰਿਹਾ। ਕਈ ਪਿੰਡਾਂ ਥਾਵਾਂ ਤੋਂ ਦੂਰਾਂ ਤੋਂ ਮੇਰੇ ਤੋਂ ਕੇਸ ਆਉਂਦੇ ਨੇ। ਉਹ ਕੇਸ ਜਿਹੜਾ ਰਿਟਨ ਦੇ ਵਿੱਚ ਮੈਂ ਲੈਂਦਾ ਵਾਂ। ਰਿਟਨ ਤੋਂ ਬਾਅਦ ਜਿਸ ਵੀ ਅੱਜ ਤੱਕ ਮੈਂ ਐਸਐਸਪੀ, ਚਾਹੇ ਉਹ ਪਹਿਲਾਂ ਚੌਹਾਨ ਸਾਹਿਬ ਚੱਲ ਗਏ ਨੇ, ਚਾਹੇ ਐਸਐਸਪੀ ਦਈਆ ਸਾਹਿਬ ਚੱਲ ਗਏ ਨੇ, ਹੋਰ ਅਹੁਦੇਦਾਰ ਡੀਐਸਪੀ ਲੈਵਲ ਦੇ ਵੀ ਚਲੇ ਗਏ ਨੇ, ਇੱਥੋਂ ਬਦਲੀ ਹੋ ਗਏ, ਜਿਨ੍ਹਾਂ ਨੂੰ ਵੀ ਕਿਹਾ ਹੈ ਕਿ ਨਿਰਪੱਖ ਜਾਂਚ ਕਰਕੇ ਸਾਰੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਤੇ ਅਫਸਰਾਂ ਨੇ ਬਿਲਕੁਲ ਸੁਣੀ ਹੈ। ਅਸੀਂ ਇਹ ਬੇਨਤੀ ਕਰਦੇ ਹਾਂ, ਹੋਰ ਵੀ ਜਿਹੜੇ ਲੀਡਰ ਸਾਹਿਬਾਨ ਨੇ, ਅਸੀਂ ਸਮਾਜ ਸੇਵਕ ਹਾਂ, ਉਹ ਇੰਨੀ ਕੁ ਜ਼ਰੂਰ ਵੇਖਣ ਕਿ ਜਿਹੜਾ ਵੀ ਉਹਨਾਂ ਦੇ ਕੋਲ ਜਿਹੜੀ ਸਰਕਾਰ ਬਦਲੀ ਹੋ ਜਾਂਦੀ ਏ, ਉਹ ਪਹਿਲੀ ਸਰਕਾਰ ਨਾਲ ਵੀ ਉਹੀ ਚੱਲਦੇ, 50 ਸਾਲ ਤੱਕ ਉਹੀ ਉਸ ਸਰਕਾਰ ਦੇ ਨਾਲ ਆ ਜਾਂਦੇ ਨੇ। ਇੰਜਣ ਬਦਲੀ ਹੁੰਦਾ ਏ, ਟ੍ਰੇਨ ਦੇ ਡੱਬੇ ਉਹੀ ਰਹਿੰਦੇ ਨੇ।
ਹੂੰ।
ਕੋਸ਼ਿਸ਼ ਸਾਡੀ ਰਹੇਗੀ ਅੰਮ੍ਰਿਤਪਾਲ ਦੇ ਨਾਲ ਉਹ ਡੱਬੇ ਨਾ ਆਉਣ।
ਜੀ।
ਜੇ ਇੰਜਣ ਬਦਲੀ ਹੁੰਦਾ ਨਾ, ਡੱਬੇ ਵੀ ਨਵੇਂ ਆਉਣ, ਤਾਂ ਕਿ ਪੰਜਾਬ ਦੇ ਨੌਜਵਾਨਾਂ ਦੇ ਉੱਤੇ ਪਰਚੇ ਨਜਾਇਜ਼ ਨਾ ਹੋਣ।
ਵੈਰੀ ਗੁੱਡ।
ਨਜਾਇਜ਼ ਪਰਚੇ ਪੈਣ ਦੇ ਨਾਲ ਉਹ ਆਪਣੀ ਰੇਲ ਦੀ ਪਟੜੀ ਜਿਹੜੀ ਟ੍ਰੇਨ ਹੈ ਉਸ ਤੋਂ ਲੱਥ ਜਾਂਦਾ ਏ।
ਸਾਡੇ ਉਹ ਕਰਾਏ ਸਿੱਕੀ ਹੋਣਾ ਨੇ।
ਉਹਦੇ ਸੁਪਨੇ ਜਿਹੜੇ ਸਾਕਾਰ ਕਰਨੇ ਮਾਂ ਪਿਓ ਦੇ, ਉੱਥੇ ਹੀ ਖਤਮ ਹੋ ਜਾਂਦੇ, ਦੱਬ ਜਾਂਦੇ ਨੇ। ਸਾਡੇ ਪ੍ਰੈਸ ਵਾਲੇ ਵੀਰ ਜਿਹੜੇ ਪ੍ਰੈਸ ਰਿਪੋਰਟਰ ਨੇ, ਉਹ ਵੀ ਕਿਤੇ ਨਾ ਕਿਤੇ ਦੱਬੇ ਹੋਏ ਹੁੰਦੇ ਨੇ ਕਿ ਨਜਾਇਜ਼ ਪਰਚਾ ਰਾਤ ਬਰਾਤੇ ਸਾਨੂੰ ਕਿਹੜੀ ਪ੍ਰੋਟੈਕਸ਼ਨ ਮਿਲੀ ਏ ਜੋ ਹੱਕਾਂ ਲਈ ਅਸੀਂ ਲੜ ਰਹੇ ਹਾਂ, ਤੇ ਸਾਨੂੰ ਹੀ ਡਰ ਰਹਿੰਦਾ ਰਾਤ ਬਰਾਤੇ ਨਿਕਲਣਾ ਤੇ ਕੋਈ ਗੈਂਗਸਟਰ ਨਾਲ ਮੱਥਾ ਨਹੀਂ ਲਾਉਂਦਾ।
ਜੀ।
ਤੇ ਗੈਂਗਸਟਰ ਘਰੋਂ ਨਹੀਂ ਜੇ ਬਣ ਕੇ ਆਉਂਦੇ। ਮੈਂ ਨਾ ਸਾਰੇ ਗੈਂਗਸਟਰ ਸਰੈਂਡਰ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਅਹੁਦੇ ਦੇ ਦਿੱਤੇ ਜਾਣ, ਉਹਨਾਂ ਨੂੰ ਸਮਾਜ ਸੇਵਾ ਦੇ ਵਿੱਚ ਪਾ ਦਿੱਤਾ ਜਾਵੇ, ਉਹਨਾਂ ਨੂੰ ਪੁਲਿਸ ਦੇ ਜਿਹੜੇ ਆ ਛੋਟੇ ਰੈਂਕ ਤੇ ਵੱਡੇ ਰੈਂਕ ਦੇ ਵਿੱਚ ਵੀ ਲੈ ਲਿਆ ਜਾਵੇ, ਤੇ ਉਹ ਚੰਗੀ ਸਮਾਜ ਸੇਵਾ ਦਾ ਰੋਲ ਨਿਭਾ ਸਕਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਏ ਖੂਹ ਦੇ ਵਿੱਚ ਵੜੇ ਨੂੰ ਹੀ ਪਤਾ ਗਹਿਰਾਈ ਕੀ ਏ।
ਜੀ। ਜੀ।
ਤੇ ਗੈਂਗਸਟਰ ਦੱਸ ਸਕਦਾ ਏ ਮੈਂ ਗੈਂਗਸਟਰ ਕਿਹੜੇ ਹਾਲਾਤਾਂ ਨਾਲ ਬਣਿਆ ਤੇ ਮੈਨੂੰ ਬਣਾਇਆ ਕਿਹਨੇ ਆ।
ਹੂੰ। ਹੂੰ।
ਚੋਰ ਦੱਸ ਸਕਦਾ ਏ ਮੈਂ ਕਿਸ ਤਰ੍ਹਾਂ ਚੋਰੀ ਕਰਨ ਦੇ ਰਸਤੇ ਤੁਰਿਆ।
ਜੀ।
ਜਿਵੇਂ ਕਿ ਆਪਾਂ ਪਿੱਛੇ ਜੇ ਇੱਕ ਹੋਰ ਗੱਲ ਕਰ ਲੈਂਦੇ ਹਾਂ, ਟਰਾਂਸਫਾਰਮਾਂ 'ਚੋਂ ਚੋਰੀ ਤੇਲ ਨਿਕਲਦਾ ਸੀ ਏਰੀਆ ਜੰਡੋਕੇ ਸਰਹਾਲੀ ਸੇਰੋਂ ਕਾਂਗਰਸ ਦਾ ਵਕਤ ਹੀ ਰਾਜ ਉਹਨਾਂ ਦਾ ਹੀ। ਉੱਥੋਂ ਜਿਹੜਾ ਮਾਈਲੇਜ ਵਧਾਉਂਦੇ ਆ ਆਪਾਂ ਟਰੱਕਾਂ ਦੀ, ਉਹ ਤੇਲ ਜਿਹੜਾ ਟਰਾਂਸਫਾਰਮਾਂ 'ਚੋਂ ਚੋਰੀ ਹੁੰਦਾ। ਜਿਸ ਵਕਤ ਬਿਜਲੀ ਬੋਰਡ ਮਹਿਕਮਾ ਪ੍ਰਾਈਵੇਟ ਨਹੀਂ ਸੀ ਤੇ ਉਦੋਂ ਤੇਲ ਦੀਆਂ ਰਿਪੋਰਟਾਂ ਨਹੀਂ ਆਉਂਦੀਆਂ ਕਿ ਤੇਲ ਇਸ ਟਰਾਂਸਫਾਰਮ 'ਚੋਂ ਚੋਰੀ ਹੋ ਗਿਆ, ਇਹ 'ਚੋਂ ਹੋ ਗਿਆ। ਜਦੋਂ ਅਸੀਂ ਨਸ਼ੇ ਕਰਨ ਵਾਲੇ ਮੁੰਡੇ ਮੁੜ ਕੇ ਚੁਣੇ, ਉਹਨਾਂ ਨੂੰ 200-400 ਘੱਟ ਰੇਟ ਦੇ ਉੱਤੇ ਕੰਮ ਕਰਵਾ ਲੈਣਾ ਟਰਾਂਸਫਾਰਮਾਂ ਦਾ ਰਾਤ ਬਰਾਤੇ। ਉਹ ਜਿਸ ਵਕਤ ਇਹ ਕੰਮ ਹੋਣ ਲੱਗ ਪਏ, ਉਹਨਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਹੱਕ 500, 600, 700 ਦਿਹਾੜੀ, ਉਹਨੂੰ ਅੱਧੇ ਰੇਟ 'ਚ ਕੰਮ ਕਰਾਵਾਂਗੇ ਨਸ਼ੇ ਵਾਲਿਆਂ ਤੋਂ। ਤੇ ਉਹ ਐਕਸਪੀਰੀਅੰਸ ਇੰਨਾ ਹੋ ਗਿਆ ਸੀ ਕਿ ਉਹੀ ਰਾਤ ਨੂੰ ਟਰਾਂਸਫਾਰਮ ਦਾ ਖੋਲ੍ਹਣਾ ਜੋੜਨਾ ਜੋ ਜਾਣਦੇ ਸੀ, ਤਾਂ ਕਰਕੇ ਟਰਾਂਸਫਾਰਮਾਂ ਜੋ ਪੰਜਾਬ ਦੇ ਵਿੱਚ ਤੇਲ ਦਾ ਚੋਰੀ ਹੋਣਾ ਵਧਿਆ।
ਇੱਕ ਸਵਾਲ ਆਇਆ ਜ਼ਰੂਰੀ ਕਿ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ 92 ਐਮਐਲਏ ਦਿੱਤੇ, ਉਹਨਾਂ ਨੇ ਕਿਹਾ ਸੀ ਅਸੀਂ 4 ਹਫ਼ਤੇ ਵਿੱਚ ਨਸ਼ਾ ਪੰਜਾਬ ਮੁਕਤ ਕਰ ਦਿਆਂਗੇ।
ਜੀ। ਜੀ। ਹਾਂਜੀ।
ਤੁਹਾਨੂੰ ਲੱਗਦਾ ਵੀ ਤੁਸੀਂ ਇੱਕ ਐਮਪੀ ਲੈ ਕੇ ਪੂਰੇ ਪੰਜਾਬ 'ਚ ਨਸ਼ਾ ਮੁਕਤ, ਉਹ ਵੀ ਸਿਲੰਡਰ ਕਰ ਚੁੱਕੇ ਆ?
ਓਕੇ ਜੀ।
ਮੈਂ ਇਸ ਕਰਕੇ ਤੁਹਾਨੂੰ ਕਿਹਾ ਵੀ ਤੁਹਾਨੂੰ ਲੱਗਦਾ ਵੀ ਇੱਕ ਐਮਪੀ ਲੈ ਕੇ ਤੁਸੀਂ ਨਸ਼ਾ ਬੰਦ ਕਰ ਸਕੋਗੇ?
ਮੈਂ ਪੂਰਾ ਵੇਖੋ ਜੀ, ਵੇਖੋ, ਮੈਂ ਪਹਿਲਾਂ ਵੀ ਇੱਕ ਤੁਹਾਡੇ ਨਾਲ ਬਿਆਨ ਦੇ ਚੁੱਕਿਆ ਵਾਂ।
ਹੂੰ।
ਨਸ਼ਾ ਪੰਜਾਬ ਦੀ ਧਰਤੀ ਤੋਂ ਬੰਦ ਨਹੀਂ ਹੋ ਸਕਦਾ। ਅੱਜ ਜੇ ਮਜ਼ਦੂਰ ਆ, ਮਜ਼ਦੂਰ ਨੂੰ ਦਿਹਾੜੀ ਮਿਲਣੀ 500, 600, 700, ਤੇ ਜੇ ਪਤਾ ਕਰਦੇ ਆ ਕਿ ਜਿਹੜੇ ਕੁੜੀਆਂ ਵੇਚਣ ਵਾਲੇ ਆ ਉਹ 1000, 1500, 2000 ਦੀ ਵੇਚ ਕੇ ਇੱਕ ਘੜੀ ਦੇ ਵਿੱਚ ਗੁਜ਼ਾਰਾ ਕਰ ਲੈਣਗੇ।
ਹੂੰ। ਜੀ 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 ਜੀ।
ਬੇਰੁਜ਼ਗਾਰੀ ਹੈ ਨਾ ਮੇਨ ਤੇ ਮਕਸਦ। ਜੇ ਮੈਂ ਪਹਿਲਾਂ ਗੱਲ ਕਰ ਰਿਹਾ 33% ਵਾਲੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚੋਂ ਨੰਬਰ 33% ਲੈਂਦੇ, ਜੇ 33% ਸਰਕਾਰ ਨੌਕਰੀਆਂ ਦੇ ਦੇਵੇ ਉਹਨਾਂ ਨੂੰ ਤੇ ਕਿਉਂ ਨਸ਼ਿਆਂ ਵਾਲੇ ਬੰਨੇ ਲੋਕ ਜਾਣ?
ਹੂੰ। ਬਿਲਕੁਲ। ਚਲੋ, ਧੰਨਵਾਦ ਜੀ।